ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫਿਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਵਿਖੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਪੁਰਬ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਸੰਗਤਾਂ ਨੂੰ ਸੰਬੋਧਨ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ, ਇਹ ਸਮੁੱਚੀ ਕਾਇਨਾਤ ਦੇ ਮਾਲਕ ਹਰੀ ਰੂਪ, ਜਿਨ੍ਹਾਂ ਦਾ ਜੋਤੀ ਜੋਤ ਗੁਰਪੁਰਬ ਬਾਬਾ ਅੱਜ ਮਨਾ ਰਹੇ। ਸਤਿਗੁਰ ਦੀ ਪਵਿੱਤਰ ਗੁਰਬਾਣੀ, ਜਿੱਥੇ ਭੱਟਾਂ ਨੇ ਸਤਿਗੁਰ ਜੀ ਦੀ ਬਹੁਤ ਵੱਡੀ ਉਸਤਤ ਕੀਤੀ, ਉਹ ਉਸਤਤ ਸਤਿਗੁਰਾਂ ਦੀ ਕੀਰਤੀ ਕਰਨ ਦਾ ਢੰਗ, ਉਸੇ ਤਰਜ਼ ਤੇ ਗੁਰੂ ਸਾਹਿਬ ਜੀ ਦੇ ਦੂਸਰੇ ਗੁਰੂ ਸਾਹਿਬਾਨ ਨੇ ਵੀ ਸਤਿਗੁਰਾਂ ਦੇ ਵਰਤਾਏ ਬਹੁਤ ਅਮੋਲਕ ਬਚਨ ਗੁਰਬਾਣੀ ਦੇ ਰੂਪ ਦੇ ਵਿੱਚ ਸਤਿਗੁਰੂ ਜੀ ਨੇ ਅੰਕਿਤ ਕੀਤੇ। ਇੱਕ ਪਵਿੱਤਰ ਗੁਰਬਾਣੀ ਜਿੱਲੇ ਆਪਾਂ ਸ਼ਬਦ ਪੜ੍ਹਦੇ ਹਾਂ, ਗੁਰੂ ਨਾਨਕ ਦੇਵ ਪਾਤਸ਼ਾਹ ਹੈ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਹਰੀ ਦਾ ਰੂਪ ਧਾਰਨ ਕਰਕੇ ਇਸ ਧਰਤੀ ਤੇ ਆਏ। ਗੁਰੂ ਨਾਨਕ ਨਾਨਕ ਹਰ ਸੋਈ। ਗੁਰੂ ਪੰਜਮ ਪਾਤਸ਼ਾਹ ਕਹਿੰਦੇ ਗੁਰੂ ਨਾਨਕ ਦੇਵ ਪਾਤਸ਼ਾਹ ਹਰੀ ਦਾ ਰੂਪ ਧਾਰਨ ਕਰਕੇ ਇਸ ਧਰਤੀ ਤੇ ਆਏ। ਤੇ ਗੁਰੂ ਸਾਹਿਬ ਜੀ ਨੇ ਇਸ ਧਰਤੀ ਤੇ, ਕਿਉਂਕਿ ਗੁਰਤਾ ਗੱਦੀ ਦੂਸਰੇ ਨੌ ਪਾਤਸ਼ਾਹੀਆਂ ਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਆਪ, ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਪ ਗੁਰਤਾ ਗੱਦੀ ਗੁਰ ਸ਼ਬਦ ਉਸ ਧੁਰ ਦਰਗਾਹ ਤੋਂ ਲੈ ਕੇ ਆਏ। ਇਹੋ ਕਾਰਨ ਆ ਕਿ ਉਹ ਪਵਿੱਤਰ ਬੇਰ ਸਾਹਿਬ ਦੀ ਧਰਤੀ ਉਹ ਪੂਜਣ ਯੋਗ ਆ, ਜਿੱਥੋਂ ਸਤਿਗੁਰ ਨੇ ਗੁਰ ਸ਼ਬਦ ਦੀ ਆਰੰਭਤਾ ਕੀਤੀ ਸੀ। ਸੋ ਮੈਂ ਬਹੁਤ ਲੰਬਾ ਨਹੀਂ ਬੋਲਣਾ, ਇੱਕ ਦੋ ਬੇਨਤੀਆਂ ਕਰਕੇ ਤੁਹਾਤੋਂ ਛੁੱਟੀ ਲੈ ਲਵਾਂ। ਜਿਸ ਵੇਲੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਉਸ ਵੇਲੇ ਬਾਬਾ ਬੁੱਢਾ ਜੀ ਗੁਰੂ ਸਾਹਿਬ ਜੀ ਤੋਂ ਬਾਅਦ ਦੂਸਰੀ ਨਮਸਕਾਰ ਕੀਤੀ, ਤੇ ਉਸ ਵੇਲੇ ਭਾਈ ਬਾਲਾ ਜੀ ਉਹ ਵੀ ਸ਼ਰੋਬਤ ਸੀਗੇ। ਜਿਸ ਵੇਲੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਸਤਿਗੁਰੂ ਜੀ ਸੱਤ ਸਾਲ ਦੀ ਸੇਵਾ ਦੇ ਵਿੱਚ ਤੁਹਾਨੂੰ ਗੁਰਤਾ ਗੱਦੀ ਬਖਸ਼ਿਸ਼ ਹੋਈ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਘਰ ਦੀ, ਤੇ ਸਤਿਗੁਰੂ ਜੀ ਇਹ ਖੇਡ ਕੀ ਆ? ਤੇ ਸਤਿਗੁਰੂ ਜੀ ਨੇ ਕਿਹਾ ਕਿ ਭਾਈ ਬਾਲਾ ਜੀ ਤੁਸੀਂ ਦੱਸੋ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਕੀ ਕਰਕੇ ਜਾਣਿਆ?
ਤੇ ਸਤਿਗੁਰੂ ਜੀ ਨੂੰ ਭਾਈ ਬਾਲਾ ਜੀ ਕਹਿੰਦੇ ਮੈਂ ਗੁਰਮੁਖ ਕਰਕੇ ਜਾਣਿਆ ਇਸ ਧਰਤੀ ਦਾ, ਤੇ ਸਤਿਗੁਰੂ ਜੀ ਨੇ ਤੁਹਾਨੂੰ ਫਿਰ ਗੁਰਮੁਖਤਾਈ ਬਖਸ਼ਿਸ਼ ਕਰ ਦਿੱਤੀ। ਬਾਬਾ ਬੁੱਢਾ ਜੀ ਤੁਹਾਨੂੰ, ਤੁਸੀਂ ਸਤਿਗੁਰੂ ਜੀ ਨੂੰ ਕੀ ਜਾਣਿਆ? ਉਹ ਕਹਿੰਦੇ ਮੈਂ ਇਸ ਧਰਤੀ ਦਾ ਬ੍ਰਹਮ ਗਿਆਨ ਦੀ ਅਵਸਥਾ ਦਾ ਗੁਰੂ ਜਾਣਿਆ। ਤੇ ਸਤਿਗੁਰੂ ਜੀ ਕਹਿੰਦੇ ਫਿਰ ਤੁਹਾਨੂੰ ਉਹਨਾਂ ਸਤਿਗੁਰਾਂ ਨੇ ਬ੍ਰਹਮ ਗਿਆਨ ਦੀ ਅਵਸਥਾ ਬਖਸ਼ੀ ਦਿੱਤੀ। ਤੇ ਗੁਰੂ ਸਾਹਿਬ ਜੀ ਆਪ ਜੀ ਦੱਸੋ, ਆਪ ਜੀ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਕੀਰਤੀ ਕੀ ਕਰ ਸਮਝ ਕੇ ਕੀਤੀ? ਤੇ ਗੁਰੂ ਸਾਹਿਬ ਜੀ ਕਹਿੰਦੇ ਅਸੀਂ ਤਾਂ ਹਰੀ ਰੂਪ ਰੱਬ ਕਰਕੇ ਜਾਣਿਆ ਤੇ ਰੱਬ ਨੇ ਰੱਬ ਦਾ ਰੂਪ ਬਖਸ਼ਿਸ਼ ਕਰ ਦਿੱਤਾ। ਜਿਨ੍ਹਾਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਕੀਰਤੀ ਕੀਤੀ, ਸਤਿਗੁਰੂ ਜੀ ਨੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਆਪਣੇ ਵਰਗੇ ਬਣਾ ਲਿਆ। ਸੋ ਸਤਿਗੁਰੂ ਜੀ ਕਿਰਪਾ ਕਰਨ, ਆਪਾਂ ਰੋਜ਼ ਪੜ੍ਹਦੇ ਵੀ ਹਾਂ। ਤੇ ਜਿਹੜੇ ਦਸਮ ਪਾਤਸ਼ਾਹ ਤੋਂ ਬਾਅਦ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ਿਸ਼ ਕੀਤੀ, ਸਿੱਖਾਂ ਦੇ ਮਨ ਦੇ ਵਿੱਚ ਸਵਾਲ ਉੱਠੇ, ਸਤਿਗੁਰੂ ਜੀ ਹੁਣ ਸਰੀਰ ਕਰਕੇ ਚਲੇ ਜਾਣਾ, ਤੁਹਾਡੇ ਦਰਸ਼ਨ ਕਿੱਥੋਂ ਕਰੀਏ? ਤੇ ਸਤਿਗੁਰੂ ਜੀ ਨੇ ਉਸ ਵੇਲੇ ਸਾਰਿਆਂ ਸਿੱਖਾਂ ਨੂੰ ਆਦੇਸ਼ ਕੀਤਾ ਸੀ ਕਿ ਮੇਰਾ ਸਰੀਰ ਗੁਰੂ ਪੰਥ ਵਿੱਚ, ਮੇਰੀ ਰੂਹ ਸ਼ੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਤੇ ਕਰਨਾ ਕੀ ਆ ਸਤਿਗੁਰੂ ਜੀ? ਸਤਿਗੁਰੂ ਜੀ ਨੇ ਬੜੀ ਸਰਲ ਪਰਿਭਾਸ਼ਾ ਦੱਸੀ, ਕਹਿੰਦੇ ਜਦੋਂ ਚਿੱਤ ਕਰੇ ਮੇਰੇ ਦਰਸ਼ਨ ਕਰਨ ਦਾ, ਅੰਮ੍ਰਿਤ ਵੇਲੇ ਕੇਸੀ ਇਸ਼ਨਾਨ ਸੋਧ ਕੇ ਪੰਜਾਂ ਬਾਣੀਆਂ ਦਾ ਨਿਤਨੇਮ ਕਰਕੇ ਪੰਜ ਪਿਆਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾ ਲਈ, ਮੈਂ ਹਾਜ਼ਰ ਹੋਊਂਗਾ। ਤੇ ਜੇ ਸਤਿਗੁਰੂ ਜੀ ਪੰਜ ਨਾ ਹੋਣ ਤੇ ਸਤਿਗੁਰੂ ਜੀ ਕਹਿੰਦੇ ਫਿਰ ਆਹ ਜਿਹੜਾ ਸ਼ੀਸ਼ਾ ਚੁਗਲ ਜਿਹਨੂੰ ਆਪਾਂ ਕਹਿੰਦੇ ਨਿਹੰਗਾਂ ਦੇ ਬੋਲਿਆਂ ਦੇ ਵਿੱਚ, ਆਪਣੇ ਆਪ ਨੂੰ ਤਿਆਰ ਬਰ ਹੋ ਕੇ ਨਿਤਨੇਮੀ ਹੋ ਕੇ ਅਰਦਾਸ ਕਰਕੇ ਫਤਿਹ ਬੁਲਾ ਲਈ, ਮੈਂ ਉੱਥੇ ਹਾਜ਼ਰ ਹੋਊਂਗਾ। ਤੇ ਸਤਿਗੁਰੂ ਜੀ ਆਤਮਿਕ ਤੌਰ ਤੇ ਤੁਹਾਡੇ ਫਿਰ ਜੇ ਦਰਸ਼ਨ ਕਰਨੇ, ਤੇ ਸਤਿਗੁਰੂ ਜੀ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਜਿਹੜਾ ਸਾਨੂੰ ਸੰਦੇਸ਼ ਬਖਸ਼ਿਸ਼ ਕੀਤਾ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਭਾਈ ਜਿਨ੍ਹਾਂ ਨੇ ਫਿਰ ਗੁਰੂ ਨੂੰ ਗੁਰੂ ਕਰਕੇ ਜਾਣਿਆ, ਉਹ ਗੁਰੂ ਸਾਡੀ ਅੱਜ ਅਗਵਾਈ ਗੁਰਸ਼ਬਦ ਦੇ ਰੂਪ ਵਿੱਚ ਕਰਦੇ ਆ। ਗੁਰੂ ਸਾਹਿਬ ਜੀ ਕਿਰਪਾ ਕਰਨ, ਆਪਾਂ ਸਾਰੇ ਗੁਰਬਾਣੀ ਨੂੰ, ਗਿਆਨ ਨੂੰ ਪੜ੍ਹਨਾ ਵੀ ਆ, ਇਹਦੇ ਤੇ ਵਿਚਾਰ ਕਰਕੇ ਇਹਨੂੰ ਪਿੰਡੇ ਤੇ ਹੰਡਾਉਣਾ ਵੀ ਆ। ਇਹੋ ਹੀ ਸਤਿਗੁਰੂ ਜੀ ਨੇ ਕਥਨੀ ਤੇ ਕਰਨੀ ਇੱਕ ਕਰਨ ਲਈ ਸਾਨੂੰ ਕਿਹਾ ਸੀ। ਸੋ ਸਾਡੇ ਬਹੁਤ ਸਾਰੇ ਸਤਿਕਾਰਤ ਆਗੂ ਇਸ ਹਲਕੇ ਦੀ ਰਹਿਨਮਾਈ ਕਰਦੇ, ਦੂਸਰਿਆਂ ਹਲਕਿਆਂ ਤੋਂ ਸਾਰੇ ਆਗੂ ਪਹੁੰਚੇ ਆ। ਸਾਰਿਆਂ ਦੇ ਧੰਨਵਾਦ ਵੀ ਕਰਦਾ, ਸਮੁੱਚੀ ਸੰਗਤ ਦਾ ਵੀ ਧੰਨਵਾਦ ਕਰਦਾ ਤੇ ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ, ਸਤਿਗੁਰੂ ਜੀ ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ, ਨਾਨਕ ਕੀ ਬੇਨੰਤੀ ਹਰ ਪੈ ਆਪਣਾ ਨਾਮ ਜਪਾਵੋ। ਸਤਿਗੁਰੂ ਜੀ ਸਾਨੂੰ ਵੀ ਠੰਡੇ ਠਾਰ ਕਰ ਦਿਓ। ਸਤਿਗੁਰੂ ਜੀ ਕਹਿੰਦੇ ਜੇ ਤਪਸ਼ ਅੰਦਰ ਵੱਧ ਜਾਏ, ਦਸ ਮਿੰਟ, ਵੀਹ ਮਿੰਟ, ਤੀਹ ਮਿੰਟ, ਜਿੰਨਾ ਵੀ ਤੈਨੂੰ ਸਮਾਂ ਮਿਲੇ ਗੁਰਸ਼ਬਦ ਦੇ ਨਾਲ ਜੁੜ ਜਾਈਂ, ਫਿਰ ਤੈਨੂੰ ਮੈਂ ਸਤਿਗੁਰੂ ਜੀ ਕਹਿੰਦੇ ਇਹ ਲੋਕ ਤੇ ਪਰਲੋਕ ਸਹੇਲੇ ਕਰ ਦਊਂਗਾ। ਸੋ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਜੋਤੀ ਜੋਤ ਗੁਰਪੁਰਬ ਆਪਾਂ ਅੱਜ ਮਨਾ ਰਹੇ ਹਾਂ ਤੇ ਸਤਿਗੁਰੂ ਜੀ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਇਹ ਜੁਗਤੀਆਂ ਬਿਰਤੀਆਂ ਪਵਿੱਤਰ ਗੁਰਬਾਣੀ ਦੇ ਵਿੱਚ ਦੱਸੀਆਂ ਸੀ, ਇਹ ਸਾਰੀਆਂ ਸਾਡੇ ਹਿਰਦਿਆਂ ਵਿੱਚ ਵਾਸਾ ਕਰ ਲੈਣ। ਇੰਨੀ ਬੇਨਤੀ ਕਰਕੇ ਤੁਹਾਡਾ ਸਾਰਿਆਂ ਦਾ ਹੀ ਫਿਰ ਦਿਲ ਦੀਆਂ ਡੂੰਘਾਈਆਂ ਤੋਂ ਬਹੁਤ ਧੰਨਵਾਦ। ਦੂਸਰੀ ਬੇਨਤੀ ਕਿ ਆ ਸਮਾਂ ਬੜਾ ਨਾਜ਼ੁਕ ਜਿਹਾ ਚੱਲ ਰਿਹਾ, ਉਹਦਾ ਤਾਂ ਮੈਂ ਦੇਖਦਾ ਗੁਰੂ ਕਾ ਸਿੱਖ ਤਕੜਾ ਬੜਾ ਆ, ਜਿਹੜੇ ਮੁਸੀਬਤ ਪੈਂਦੀ ਇਕੱਠੇ ਹੋ ਜਾਂਦੇ ਆ, ਪਰ ਕਈ ਇਕੱਠੇ ਨਹੀਂ ਹੁੰਦੇ, ਕਈ ਵਾਰੀ ਇਕੱਠ ਨੂੰ ਤੋੜਨ ਵਾਲੇ ਵੀ ਵਿੱਚ ਹੁੰਦੇ ਆ। ਸੋ ਤੋੜੀਏ ਨਾ ਜੋੜੀਏ, ਸਮਾਂ ਨਾਜ਼ੁਕ ਆ। ਜਿਨ੍ਹਾਂ ਦੇ ਵਾਪਰੇ ਆ ਵੀਹ ਵੀਹ ਤੀਹ ਤੀਹ ਏਕੜ ਝੋਨੇ ਦੀ ਫਸਲ ਜਿਹੜੀ ਬੱਚਿਆਂ ਵਾਂਗੂ ਪਾਲੀ ਸੀ, ਉਹਦੇ ਨੁਕਸਾਨੀ ਗਈ। ਮੁੜ ਗਾਹਾਂ ਕਣਕ ਬੀਜ ਹੋਣੀ ਕਿ ਨਹੀਂ ਹੋਣੀ, ਉਹ ਵੀ ਆਪਣਾ ਹਾਲੇ ਇਵੇਂ ਹਾਲਾਤ ਚੱਲਦੇ ਆ। ਸੋ ਸਾਰੇ ਸਮੁੱਚੀ ਕੌਮ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਤਕੜੇ ਹੋਈਏ। ਤਕੜੇ ਕਿਵੇਂ ਹੋਣਾ? ਏਕੇ ਦਾ ਸਬੂਤ ਦਈਏ ਤੇ ਜਿਸ ਵੇਲੇ ਖਾਲਸਾ ਏਕੇ ਦੇ ਸਬੂਤ ਵਿੱਚ ਆ ਜਾਂਦਾ, ਸਾਰੀਆਂ ਜਿਹੜੀਆਂ ਉਹ ਜਿਹੜੀਆਂ ਮੱਲਾਂ ਮਾਰ ਲੈਂਦਾ। ਸੋ ਮੈਂ ਅੱਜ ਇੱਕ ਉਚੇਚੇ ਤੌਰ ਤੇ ਵੀ ਕਹਿਣਾ ਚਾਹੁੰਦਾ ਕਿ ਪਿਛਲੇ ਸਮੇਂ ਦੌਰਾਨ ਜਦੋਂ ਸਾਡੇ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਸੀ, ਉਦੋਂ ਵੀ ਜਥਾ ਸਾਡੇ ਵੀਜ਼ੇ ਲੱਗ ਗਏ ਸੀ ਤੇ ਉਹ ਇੱਕ ਪਹਿਲਾ ਜਥਾ ਸੀ ਜਿਹਦੇ ਸਾਰਿਆਂ ਦੇ ਵੀਜ਼ੇ ਲੱਗ ਗਏ। ਉਹ ਸਾਰੇ ਸਾਨੂੰ ਇਜਾਜ਼ਤ ਨਹੀਂ ਦਿੱਤੀ। ਹੁਣ ਫਿਰ ਦੁਬਾਰਾ ਨਵੇਂ ਸਿਰਿਓਂ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੇ ਜਥੇ ਨੇ ਜਾਣਾ ਸੀ। ਇਹ ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਇੰਨਾ ਵੀ ਅਨਿਆਂ ਨਾ ਕਰੋ, ਸਿੱਖ ਆਪਣੇ ਆਪ ਨੂੰ ਇਸ ਧਰਤੀ ਦੇ ਬਸ਼ਿੰਦੇ ਨਾ ਸਮਝਣ। ਉਸ ਧਰਤੀ ਤੇ ਜਾਣਾ ਜਿਹੜੀ ਧਰਤੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਪ ਰੰਗ ਦੇ ਵਿੱਚ ਪਵਿੱਤਰ ਨਨਕਾਣਾ ਸਾਹਿਬ ਦੇ ਉੱਤੇ ਜਿਹੜੇ ਸਤਿਗੁਰਾਂ ਦਾ ਪ੍ਰਕਾਸ਼ ਹੁੰਦਾ, ਪਹਿਲੀ ਜਿਹੜੀ ਦੌਲਤਾਂ ਜਿਹਨੇ ਸਤਿਗੁਰਾਂ ਦੇ ਦਰਸ਼ਨ ਕੀਤੇ, ਮਨ ਦੇ ਵਿੱਚ ਇਹ ਲੋਚ ਰੱਖ ਕੇ ਬੈਠੀ ਸੀ ਕਿ ਜੇ ਬੇਟਾ ਹੋਇਆ ਜ਼ਿਆਦਾ ਝੋਲੀ ਭਰੂ ਤੇ ਜੇ ਬੇਟੀ ਹੋਈ ਘੱਟ। ਇਵੇਂ ਬਾਵਰੀ ਹੋਈ ਬਾਹਰ ਨੂੰ ਦੌੜੀ, ਪਿਤਾ ਜੀ ਨੇ ਕਿਹਾ ਕੁਛ ਲੈ ਜਾ, ਕਹਿੰਦੀ ਹੁਣ ਕੁਛ ਲੈਣ ਦੀ ਲੋੜ ਨਹੀਂ ਰਹਿ ਗਈ, ਸਾਰੀ ਸ੍ਰਿਸ਼ਟੀ ਦੇ ਮਾਲਕ ਦੇ ਦਰਸ਼ਨ ਕਰ ਲਏ। ਬੇਬੇ ਨਾਨਕੀ ਜੀ, ਰਾਏ ਬੁਲਾਰ ਜੀ ਗੁਰੂ ਕੇ ਸਿੱਖ ਹੋਏ, ਉਹਨਾਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਗੁਰੂ ਕਰਕੇ ਰੱਬ ਕਰਕੇ ਜਾਣਿਆ। ਉਹ ਪਵਿੱਤਰ ਧਰਤੀ ਨਨਕਾਣਾ ਸਾਹਿਬ ਦੀ, ਜੇ ਧਰਤੀ ਤੇ ਰਾਏ ਬੁਲਾਰ ਜੀ ਨੇ ਸਾਢੇ ਸੱਤ ਸੌ ਮੁਰੱਬਾ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਭੇਟ ਕੀਤਾ ਸੀ। ਸੋ ਉੱਥੇ ਖਾਲਸੇ ਨੇ ਹਮੇਸ਼ਾ ਹੀ ਸੰਗਤ ਨੇ ਸਿੱਖ ਰੂਪੀ ਜਥੇ ਦੇ ਵਿੱਚ ਜਾਣਾ ਹੁੰਦਾ। ਸੋ ਮੈਂ ਬੇਨਤੀ ਕਰਦਾ, ਕਿਉਂਕਿ ਬਹੁਤ ਸਾਰੇ ਮੀਡੀਆ ਦੇ ਵਿੱਚ ਵੀ ਇਹਦੇ ਪ੍ਰਤੀ ਰਿਪਰਕਸ਼ਨ ਆਏ ਆ, ਪਰ ਮੈਂ ਬੇਨਤੀ ਕਰਦਾ ਕਿ ਇਹਨੂੰ ਮੁੜ ਕੇ ਵਿਚਾਰਿਆ ਜਾਵੇ, ਸੈਂਟਰ ਸਰਕਾਰ ਇਸ ਜਥੇ ਨੂੰ ਇਜਾਜ਼ਤ ਦੇਵੇ ਤਾਂ ਕਿ ਉਹ ਜਾ ਕੇ ਉੱਥੇ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਵੀ ਮਨਾ ਸਕਣ। ਸੋ ਦੁਬਾਰਾ ਫਿਰ ਦਿਲ ਦੀਆਂ ਡੂੰਘਾਈਆਂ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਵੀ ਗੁਰਸ਼ਬਦ ਦੇ ਨਾਲ ਜੋੜ ਲੈਣ। ਆਹ ਪਵਿੱਤਰ ਧਰਤੀ ਉਵੇਂ ਵੀ ਪੂਜਨੀਕ ਆ, ਜਿੱਥੇ ਸਤਿਗੁਰੂ ਜੀ ਨੇ ਲੰਬਾ ਅਰਸਾ ਸਮਾਂ ਜ਼ਿੰਦਗੀ ਦਾ ਬਿਤਾਇਆ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ। ਬਹੁਤ ਬਹੁਤ ਧੰਨਵਾਦ।
ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਨਗਰ ਕੀਰਤਨ ਤੇ ਸਿੱਖ ਸੰਗਤ ਦੇ ਸਮੇਤ ਮੱਧ ਪ੍ਰਦੇਸ਼ ਦੇ ਮੰਤਰੀ ਅਤੇ ਇਸ ਦੇ ਨਾਲ ਨਾਲ ਵਿਧਾਇਕ ਵੀ ਨਤਮਸਤਕ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। आज राजा भोज की नगरी और मध्य प्रदेश की राजधानी भोपाल का परम सौभाग्य है, संपूर्ण हिंदुस्तान के नहीं संपूर्ण विश्व की मानवता की रक्षा करने वाले, संपूर्ण हिंदू और सनातन की रक्षा करने वाले, अपने आप का बलिदान देने वाले, गुरु के शीश कट गए फिर भी धड़ लड़ता रहा। आज हिंदुस्तान में हिंदू जिंदा है तो गुरु तेग बहादुर जी के बलिदान के कारण है, गुरु दसवें गुरु गुरु गोविंद सिंह जी के बलिदान के कारण है। उनके पुत्रों को दीवार में चुन दिया गया, उनके दो पुत्र युद्ध में लड़ते रहे, उनके बलिदान के कारण आज हम सनातनी हैं, उनके बलिदान के कारण आज हम हिंदू हैं। अगर गुरु तेग बहादुर नहीं होते, गुरु गोविंद सिंह जी नहीं होते, फतेह सिंह नहीं होते, जुझावर सिंह नहीं होते, उनके बेटे दोनों और नहीं होते, और ये सारा समाज अगर नहीं होता तो आज हमारी भी सुन्नत हो गई होती, हमारे सर पर भी पगड़ी की जगह टोपी होती। आज अगर हमारे माथे पर तिलक है, सर पर ये पगड़ी है, तो ये वाहे गुरु की कृपा है। उनकी कृपा के कारण, गुरु तेग बहादुर जी की कृपा के कारण, जिनने अपना बलिदान दे दिया और हिंदुस्तान को और हिंदू को बचा दिया। हम उनको बारंबार प्रणाम करते हैं, उनकी कृपा बनी रहे। मैं रामेश्वर शर्मा, विधायक भोपाल, स्वागत करता हूँ, हृदय से अभिनंदन करता हूँ और हम सब पर गुरु की कृपा बनी रहे। उनके नजरों में हिंदुस्तान दिन दूनी रात चौगुनी प्रगति करे। पूरा हिंदुस्तान उनका है। एक दिन वो भी आएगा कि ननकाना साहब भी यहाँ से सवारी जाएंगी और ननकाना साहब के दर्शन भी करेंगे। वो भी हिंदुस्तान का हिस्सा था, क्योंकि जहाँ ननकाना साहब का जन्म हुआ है वो भी मेरा हिंदुस्तान है, जहाँ भगत सिंह का जन्म हुआ है वो भी मेरा हिंदुस्तान है। और जहाँ जहाँ धरती पर गुरुओं के पैर पड़े हैं वो आज नहीं तो कल का हिंदुस्तान होगा।
क्या कहना चाहोगे सर, आप नतमस्तक हुए?
देखिए, हमारे क्षेत्र का सौभाग्य है जो हिंद की चादर के नाम से सुप्रसिद्ध हुए, जिन्होंने कृपा पूर्वक भारत वर्ष में धर्म की रक्षा करने के लिए अपना बलिदान दिया, ऐसे गुरु तेग बहादुर जी के तीन सौ पचासवें जन्मोत्सव की शहीदी दिवस की यात्रा आज हमारे क्षेत्र से निकली है। निश्चित रूप से हमारा क्षेत्र गौरवान्वित है और ऐसे परम पूज्य गुरुदेव जिनकी कृपा से, जिनके बलिदान से इस भारत की भूमि में धर्म की रक्षा हुई है, निश्चित रूप से पूरा समाज उनके प्रति कृतज्ञ है। और आप सब लोग पधारे, इसलिए आपका अभिनंदन करता हूँ, स्वागत करता हूँ। और आप सबने जो हमारे क्षेत्र पर कृपा की है उसके लिए हृदय की गहराइयों से आभार व्यक्त करता हूँ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਧਰਮ ਅਧਿਐਨ ਦੇ ਅੰਮ੍ਰਿਤਧਾਰੀ ਜਿਹੜੇ ਵਿਦਿਆਰਥੀ ਸਨ, ਉਹਨਾਂ ਨੂੰ ਵਜ਼ੀਫੇ ਦੇ ਚੈੱਕ ਵੰਡੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਸੀਂ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਦੁਆਰਾ ਇਹ ਬਹੁਤ ਵੱਡਾ ਉਪਰਾਲਾ ਕੀਤਾ ਜਾਂਦਾ। ਜਿਹੜੇ ਐਮ ਏ ਦੇ ਵਿੱਚ ਰਿਲੀਜਨ ਦੀ ਸਟੱਡੀ ਕਰਦੇ ਨੇ, ਉਹਨਾਂ ਨੂੰ ਮਹੀਨੇ ਦੇ ਜਿਹੜੇ ਦੋ ਹਜ਼ਾਰ ਰੁਪਈਆ ਵਜ਼ੀਫਾ ਦਿੱਤਾ ਜਾਂਦਾ ਹੈ, ਜਿਹਦੇ ਨਾਲ ਬੱਚਿਆਂ ਦੇ ਬਹੁਤ ਉਤਸ਼ਾਹਿਤ ਹੁੰਦੇ ਨੇ, ਜਿਹਦੇ ਨਾਲ ਬੱਚਿਆਂ ਦੀ ਫੀਸ ਜਾਂ ਹੋਰ ਨਿੱਜੀ ਜ਼ਰੂਰਤਾਂ ਪੂਰੀਆਂ ਕਰਨ ਲਈ ਬਹੁਤ ਸਹਾਇਤਾ ਹੁੰਦੀ ਹੈ। ਸੋ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜਿਹੜੇ ਨੇਤਾ ਪ੍ਰਤੀ ਐਸੇ ਉਪਰਾਲੇ ਜਿਹੜੇ ਕਰਦੇ ਰਹਿੰਦੇ ਹਨ ਤੇ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਅੱਗੇ ਵੀ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਹੜ੍ਹਾਂ ਦੇ ਪਾਣੀ ਦੇ ਕਰਕੇ ਆਮ ਲੋਕ ਪ੍ਰਭਾਵਿਤ ਹੋਏ ਸਨ। ਉੱਥੇ ਹੀ ਪੰਜਾਬ ਦੇ ਕਈ ਇਮਾਰਤਾਂ ਇੱਦਾਂ ਦੀਆਂ ਸੀ ਜੋ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਈਆਂ ਸਨ। ਉੱਥੇ ਹੀ ਅਗਰ ਗੱਲ ਕੀਤੀ ਜਾਵੇ ਅਜਨਾਲੇ ਦੀ, ਤਾਂ ਅਜਨਾਲੇ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਖੁਦ ਸਕੂਲ ਦੇ ਜਿਹੜੇ ਸਰਕਾਰੀ ਸਕੂਲ ਸੀ ਉਹਨਾਂ ਦੀ ਸਫਾਈ ਕੀਤੀ ਗਈ। ਉਹਨਾਂ ਦੇ ਵੱਲੋਂ ਖੁਦ ਆਪਣੇ ਹੱਥਾਂ ਤੋਂ ਸਕੂਲ ਦੀ ਸਫਾਈ ਕੀਤੀ ਗਈ ਅਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ।
ਇਸ ਪਿੰਡ ਦੇ ਵਿੱਚ ਵੀ ਬਹੁਤ ਪਾਣੀ ਆਇਆ ਸੀ। ਇਹ ਪਿੰਡ ਦੇ ਸਕੂਲ ਦੀ ਹਾਲਤ ਬਹੁਤ ਮਾੜੀ ਸੀਗੀ। ਅਸੀਂ ਬੀਤੇ ਕੱਲ੍ਹ ਤੋਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਸਫਾਈ ਮੁਹਿੰਮ ਜਿਹੜੀ ਸ਼ੁਰੂ ਕੀਤੀ ਆ ਔਰ ਸਭ ਤੋਂ ਪਹਿਲਾਂ ਅਸੀਂ ਆਪਣੇ ਸਕੂਲ ਜਿਹੜੇ ਆ ਉਹਨਾਂ ਨੂੰ ਸਾਫ਼ ਕਰ ਰਹੇ ਹਾਂ। ਕੱਲ੍ਹ ਵੀ ਤਿੰਨ ਸਕੂਲ ਸਾਫ਼ ਕੀਤੇ, ਅੱਜ ਵੀ ਕਰ ਰਹੇ ਹਾਂ। ਅੱਜ ਵੀ ਚਾਰ ਸਕੂਲ ਸਾਫ਼ ਕਰਾਂਗੇ। ਰੋਜ਼ ਹੀ ਤਿੰਨ ਚਾਰ ਸਕੂਲ ਅਸੀਂ ਸਾਫ਼ ਕਰਿਆ ਕਰਨੇ ਤਾਂ ਜੋ ਸਾਡੀਆਂ ਕਲਾਸਾਂ ਜਲਦੀ ਜਲਦੀ ਲੱਗ ਜਾਣ ਤੇ ਸਾਡੇ ਬੱਚਿਆਂ ਦੀ ਪੜ੍ਹਾਈ ਨਾ ਖਰਾਬ ਹੋਵੇ। ਸਭ ਤੋਂ ਕੀਮਤੀ ਸਾਡੇ ਗਰੀਬ ਲੋਕਾਂ ਦੇ ਬੱਚੇ ਜਿਹੜੇ ਬਾਰਡਰ ਤੇ ਰਹਿੰਦੇ ਆ, ਉਹਨਾਂ ਦਾ ਇੱਕ ਇੱਕ ਦਿਨ ਕੀਮਤੀ ਹੈ। ਉਹਦੇ ਕਰਕੇ ਮੈਂ ਮਤਲਬ ਜਿਹੜਾ ਇਹ ਸਾਰਾ ਕਰਾ ਰਿਹਾ ਕਿ ਪਹਿਲਾਂ ਸਫਾਈ ਕਰਾ ਦਈਏ, ਫਿਰ ਆਪਾਂ ਕਲਾਸਾਂ ਲਾਈਏ, ਟੀਚਰ ਆਉਣਗੇ, ਕਿਹੜਾ ਕਿਹੜਾ ਸਮਾਨ ਖਰਾਬ ਆ, ਫਿਰ ਉਹਨਾਂ ਨੂੰ ਸਮਾਨ ਲੈ ਕੇ ਦਾਂਗੇ, ਕਿਉਂਕਿ ਟੀਚਰ ਆਉਣਗੇ ਤਾਂ ਤਾਂ ਹੀ ਪਤਾ ਲੱਗੂਗਾ ਕੰਪਿਊਟਰ ਕਿੰਨੇ ਚੱਲਦੇ ਆ, ਕਿੰਨੇ ਨਹੀਂ ਚੱਲਦੇ, ਕਿਉਂਕਿ ਇੱਕ ਵਾਰ ਤਾਂ ਸਾਰਾ ਕੰਮ ਜਿਹੜਾ।
ਕੈਬਨਿਟ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਚੰਡੀਗੜ੍ਹ ਤੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਪੰਜਾਬ ਦੇ ਵਿਕਾਸ ਨੂੰ ਲੈ ਕੇ ਗੱਲਬਾਤ ਕੀਤੀ ਗਈ। ਉਹਨਾਂ ਦੇ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇੰਡਸਟਰੀ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕਿਹਾ ਗਿਆ।
ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਚਾਲੂ ਕੀਤਾ ਹੈ, ਜਿੱਥੇ ਕਿ ਅਸੀਂ ਬੜੇ ਪ੍ਰੋਐਕਟਿਵ ਹੋ ਕੇ ਇਨਵੈਸਟਰਸ ਨੂੰ, ਜਿਹੜੇ ਸਾਡੇ ਐਗਜ਼ਿਸਟਿੰਗ ਇਨਵੈਸਟਰਸ ਹੈ ਪੰਜਾਬ 'ਚ, ਉਹਨਾਂ ਨੂੰ ਰੋਕ ਹੀ ਨਹੀਂ ਰਹੇ ਕਿ ਨਵੇਂ ਪ੍ਰੋਜੈਕਟਸ ਲਈ ਬਾਹਰ ਜਾਓ, ਪਰ ਬਾਹਰੋਂ ਵੀ ਅਸੀਂ ਇਨਵੈਸਟਰਸ ਨੂੰ ਇੱਥੇ ਲਿਆ ਰਹੇ ਹਾਂ। ਇਹ ਹੈਪੀ ਫੋਰਜਿੰਗ ਲੁਧਿਆਣੇ ਦੀ ਕੰਪਨੀ ਹੈ ਔਰ ਇਹ ਇਹਨਾਂ ਦੀ ਜਿਹੜੀ ਮਾਰਕੀਟ ਕੈਪੀਟਲਾਈਜੇਸ਼ਨ ਹੈ ਦਸ ਹਜ਼ਾਰ ਕਰੋੜ ਤੋਂ ਉੱਪਰ ਹੈ। ਇਹ ਸਪੈਸ਼ਲ ਸਟੀਲਸ ਵਿੱਚ ਹੈਗੇ ਆ, ਜਿਹੜੇ ਕਿ ਆਟੋ ਪਾਰਟਸ ਔਰ mainly auto and
Auto, non auto, farm equipment, oil and gas.
ਮਤਲਬ ਮਤਲਬ ਹਰ ਚੀਜ਼ ਦੇ ਜਿਹੜੇ ਸਪੈਸ਼ਲ ਪਾਰਟਸ ਮਸ਼ੀਨਰੀ 'ਚ ਲੱਗਦੇ ਆ, ਇਹ ਬਣਾਉਂਦੇ, ਐਕਸਪੋਰਟ ਵੀ ਬਹੁਤ ਕਰਦੇ ਆ। They are one of the largest manufacturers. ਇਹ ਹਜ਼ਾਰ ਕਰੋੜ ਰੁਪਏ ਦੀ ਨਵੀਂ ਇਨਵੈਸਟਮੈਂਟ ਇਹਨਾਂ ਦੀ ਇਹਨਾਂ ਦੇ ਪਲਾਨ 'ਚ ਸੀ। ਇਹਨਾਂ ਨੂੰ ਬੜੇ ਸਟੇਟਾਂ ਨੇ ਕੰਟੈਕਟ ਕੀਤਾ, ਅਸੀਂ ਵੀ ਕੀਤਾ। ਮੈਂ ਬੜਾ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਫਾਈਨਲੀ ਇਹਨਾਂ ਨੇ ਪੰਜਾਬ ਨੂੰ ਹੀ ਚੁਣਿਆ ਐਸ ਇਨਵੈਸਟਮੈਂਟ ਲਈ। ਇਹਨਾਂ ਕੋਲ ਗੁਜਰਾਤ ਤੋਂ ਵੀ ਆਏ, ਮੱਧਿਆ ਪ੍ਰਦੇਸ਼ ਤੋਂ ਆਏ, ਬਿਹਾਰ ਤੋਂ, ਕਈ ਸਟੇਟਸ ਨੇ ਕੀਤਾ। ਇਹ ਆਪਣੇ ਮੂੰਹੋਂ ਦੱਸਣਗੇ ਵੀ ਕਿਉਂ ਇਹਨਾਂ ਨੇ ਪੰਜਾਬ ਨੂੰ ਚੁਣਿਆ ਬਾਕੀ ਸਟੇਟਾਂ ਦੇ ਉੱਪਰ। ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੋ ਹਜ਼ਾਰ ਬਾਈ ਤੋਂ ਬਾਅਦ ਪਿਛਲੀ ਵਾਰੀ ਜਦੋਂ ਮੈਂ ਤੁਹਾਨੂੰ ਐਡਰੈਸ ਕੀਤਾ, ਜਿਹੜੀ ਸਾਡੀ ਇਨਵੈਸਟਮੈਂਟ ਸੀਗੀਆਂ ਉਹ ਕੋਈ ਇੱਕ ਲੱਖ ਚਾਲੀ ਹਜ਼ਾਰ ਕਰੋੜ ਸੀ ਔਰ ਉਹਦੇ ਵਿੱਚ ਕੋਈ ਸਾਢੇ ਚਾਰ ਲੱਖ ਜਿਹੜੇ ਜੌਬ ਓਪਰਚੁਨਿਟੀ ਸੀ, ਇੰਪਲੋਇਮੈਂਟ ਸੀ, ਉਹ ਦੋ ਹਜ਼ਾਰ ਬਾਈ ਤੋਂ ਆਪਣੀ ਸਟੇਟ ਵਿੱਚ ਆ ਚੁੱਕੀਆਂ। ਉਹ ਹੁਣ ਫਿਗਰ ਇੱਕ ਲੱਖ ਪੰਤਾਲੀ ਹਜ਼ਾਰ ਕਰੋੜ 'ਤੇ ਪਹੁੰਚ ਗਈ ਹੈ ਔਰ ਰੈਗੂਲਰਲੀ ਉਹ ਵੱਧ ਰਹੀ ਹੈ। ਟਾਈਮ ਟੂ ਟਾਈਮ ਜਿਹੜੀਆਂ ਮੇਜਰ ਇਨਵੈਸਟਮੈਂਟਸ ਹੋਣਗੀਆਂ, ਅਸੀਂ ਤੁਹਾਨੂੰ ਉਹ ਦੱਸੀ ਜਾਵਾਂਗੇ। ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਦਾ, ਚਾਹੇ ਉਹ ਇੰਡਸਟਰੀ ਡਿਪਾਰਟਮੈਂਟ ਹੈ, ਪੰਜਾਬ ਇਨਵੈਸਟ ਹੈ, ਪੰਜਾਬ ਡਿਵੈਲਪਮੈਂਟ ਕਾਉਂਸਲ ਹੈ, ਜਿਹੜੇ ਕਿ ਆਲਵੇਜ਼ ਕੰਪੇਅਰ ਕਰਦੇ ਰਹਿੰਦੇ ਆ, ਸਾਡੇ ਲਈ ਬੈਂਚ ਮਾਰਕਿੰਗ ਕਰਦੇ ਬਾਕੀ ਸਟੇਟਾਂ ਦੇ ਕੰਪੈਰੇਟਿਵ, ਔਰ ਸਾਨੂੰ ਗਾਈਡੈਂਸ ਵੀ ਮਿਲਦੀ ਰਹਿੰਦੀ ਇਹਨਾਂ ਕੋਲੋਂ ਕਿ ਕਿਹੜੇ ਸਟੈਪ ਸਾਨੂੰ ਅੱਗੇ ਲੈਣੇ ਚਾਹੀਦੇ ਆ।
ਔਰ ਹੋਰ ਅਸੀਂ ਬੜੇ ਸਟੈਪ ਲੈ ਰਹੇ ਹਾਂ ਇੰਡਸਟਰੀ ਡਿਪਾਰਟਮੈਂਟ। ਜਿਹੜੀਆਂ ਅਸੀਂ ਕਮੇਟੀਜ਼ ਬਣਾਈਆਂ ਸੀ, ਚੌਵੀ ਸੈਕਟੋਰਲ ਕਮੇਟੀਜ਼, ਉਹਨਾਂ ਦੇ ਉੱਤੇ ਵੀ ਅਸੀਂ ਕੱਲ੍ਹ ਮੀਟਿੰਗ ਕੀਤੀ ਸਾਰੇ ਏਡੀਸੀਜ਼ ਨਾਲ, ਚੇਅਰਮੈਨ ਨਾਲ ਵੀ ਮੈਂ ਰੈਗੂਲਰਲੀ ਇਨ ਟੱਚ ਹਾਂ। ਉਹ ਬਿਲਕੁਲ ਟਾਈਮ ਤੇ ਚੱਲ ਰਹੀਆਂ ਕਮੇਟੀਜ਼ ਨੂੰ ਅਸੀਂ ਰਿਕੁਐਸਟ ਕੀਤੀ ਸੀ ਕਿ ਇੱਕ ਅਕਤੂਬਰ ਤੱਕ ਸਾਨੂੰ ਸਾਰੀਆਂ ਰਿਪੋਰਟਸ ਦੇ ਦਿਓ ਔਰ ਉਹ ਇੱਕ ਅਕਤੂਬਰ ਤੋਂ ਪਹਿਲਾਂ ਹੀ ਸਾਰੀਆਂ ਰਿਪੋਰਟਾਂ ਸਾਡੇ ਕੋਲ ਆ ਜਾਣੀਆਂ। ਉਹ ਬੜੀ ਹੈਲਪ ਕਰੇਗੀ ਨਵੀਂ ਪਾਲਿਸੀ ਡਰਾਫਟ ਕਰਨ ਦੀ ਔਰ ਜਿਹੜੀ ਨਵੀਂ ਪਾਲਿਸੀ ਬਣੇਗੀ, ਹਰ ਸੈਕਟਰ ਸਪੈਸੀਫਿਕ ਅਸੀਂ ਇਨੀਸ਼ੀਏਟਿਵ ਉਹਦੇ 'ਚ ਲਵਾਂਗੇ ਤੇ ਜਲਦੀ ਉਹ ਨਵੀਂ ਪਾਲਿਸੀ ਦਾ ਜਿਹੜਾ ਪ੍ਰੋਸੈਸ ਹੈ, ਇੱਕ ਅਕਤੂਬਰ ਤੋਂ ਬਾਅਦ ਚਾਲੂ ਹੋ ਜਾਏਗਾ ਔਰ ਉਹ ਵੀ ਅਸੀਂ ਬੜੀ ਜਲਦੀ ਲੈ ਕੇ ਆ ਜਾਵਾਂਗੇ। ਹੁਣ ਮੈਂ ਮਾਈਕ ਜਿਹੜੀ ਹੈ ਆਸ਼ੀਸ਼ ਗਰਗ ਜੀ ਨੂੰ ਹੈਂਡਓਵਰ ਕਰਦਾ। ਉਹ ਆਪਣੀ ਕੰਪਨੀ ਬਾਰੇ ਵੀ ਦੱਸਣਗੇ ਔਰ ਇਹ ਵੀ ਦੱਸਣਗੇ ਕਿ ਇਹਨਾਂ ਨੇ ਕਿਉਂ ਇਹ ਡਿਸੀਜਨ ਲਿੱਤਾ ਕਿ ਬਾਕੀ ਸਟੇਟਾਂ ਨੂੰ ਛੱਡ ਕੇ ਇਹ ਆਪਣੇ ਪੰਜਾਬ ਸੂਬੇ 'ਚ ਕਿਉਂ ਆ ਰਹੇ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।